ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਵੈਜ ਕੁਕਿੰਗ ਚੈਨਲ ਦੇ ਵਿੱਚ। ਤੇ ਅੱਜ ਆਪਾਂ ਟਮਾਟਰਾਂ ਦੀ ਇੱਕ ਅਚਾਰ ਦੀ recipe ਬਣਾ ਕੇ ਤਿਆਰ ਕਰਾਂਗੇ। ਵੀਡੀਓ ਚੰਗੀ ਲੱਗੀ ਲਾਈਕ ਕਰਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ ਵੀਡੀਓ ਨੂੰ। ਤੇ ਇਹਦੇ ਲਈ ਆਪਾਂ ਅੱਧਾ ਕਿਲੋ ਟਮਾਟਰ ਲਏ ਆ ਜੀ, ਪੂਰੇ ਪੱਕੇ ਟਮਾਟਰ ਸੀਗੇ ਇਹ, ਲਾਲ ਹੋਏ ਵੇ ਤੇ ਆਪਾਂ ਇਹਨਾਂ ਨੂੰ ਵਿਚਾਲਿਓਂ ਕੱਟ ਲਿਆ ਦੋ ਭਾਗਾਂ ਦੇ ਵਿੱਚ, ਤੇ ਜਿਹੜੀ ਵਿਚਾਲੇ ਜੜ ਹੁੰਦੀ ਉਹ ਆਪਾਂ ਕੱਢਤੀ ਹੈਗੀ। ਤੇ ਪੂਰੇ ਪੱਕੇ ਹੋਏ ਟਮਾਟਰ ਆ ਇਹ, ਮਿੱਠੇ ਸੀਗੇ, ਖੱਟੇ ਨਹੀਂ ਸੀ ਟਮਾਟਰ ਇਹ। ਤੇ ਆਪਾਂ ਥੋੜ੍ਹਾ ਜਿਹਾ ਤੇਲ ਪਾ ਲਿਆ ਜੀ, ਤੇ ਕਲਕਾ ਕੇ ਤੇਲ ਨੂੰ ਆਪਾਂ ਇਹਦੇ ਵਿੱਚ ਟਮਾਟਰ ਪਾ ਦਿਆਂਗੇ ਤੇ ਆਪਾਂ ਇਹਨਾਂ ਨੂੰ ਪਕਾਵਾਂਗੇ ਫਿਰ। ਤੇ ਜਿਵੇਂ ਆਪਾਂ ਨਿੰਬੂ ਤੇ ਅੰਬ ਦਾ achaar ਖਾਂਦੇ ਹਾਂ ਜੀ, ਸਾਲ ਭਰ ਖਾਈ ਜਾਂਦੇ ਸਟੋਰ ਕਰਕੇ, ਉਸੇ ਤਰ੍ਹਾਂ ਇਹਨੂੰ ਵੀ ਆਪਾਂ ਰੱਖ ਸਕਦੇ ਹਾਂ, ਖਰਾਬ ਨਹੀਂ ਹੁੰਦਾ ਇਹ achaar। ਤੇ ਆਪਾਂ ਕੜਾਹੀ ਦੇ ਚਾਰੇ ਪਾਸੇ ਜਿਹੜਾ ਤੇਲ ਫੈਲਾ ਦਿਆਂਗੇ ਤਾਂ ਕਿ ਟਮਾਟਰ ਆਪਣੇ ਥੱਲੇ ਨਾ ਲੱਗਣ। ਤੇ ਨਰਮ ਹੋਣ ਤੀਕਰ ਆਪਾਂ ਇਹਨਾਂ ਨੂੰ ਢੱਕ ਕੇ ਪਕਾ ਲਾਂਗੇ ਜੀ ਟਮਾਟਰਾਂ ਨੂੰ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਹੋ ਜਿਹੀ ਲੱਗੀ ਆ, ਤਾਂ ਆਪਾਂ ਨੂੰ ਹੌਸਲਾ ਮਿਲਦਾ ਏ। ਆਪਣੇ ਟਮਾਟਰ ਥੋੜ੍ਹੇ ਸੌਫਟ ਹੋ ਗਏ ਤੇ ਹੁਣ ਆਪਾਂ ਇਹਦੇ ਵਿੱਚ ਨੂਣ ਪਾਤਾ ਹੈ ਜੀ। ਆਪਾਂ ਉਹੀ recipe ਟਰਾਈ ਕਰਦੇ ਹਾਂ ਜਿਹੜੀਆਂ ਚੀਜ਼ਾਂ ਆਪਣੇ ਘਰ ਦੇ ਵਿੱਚ ਹੁੰਦੀਆਂ ਹਮੇਸ਼ਾ, ਕੋਈ ਬਾਹਰੋਂ ਚੀਜ਼ ਲਿਆਉਣ ਦੀ ਆਪਾਂ ਨੂੰ ਲੋੜ ਨਹੀਂ ਹੁੰਦੀ, ਹਮੇਸ਼ਾ ਘਰ ਦੀਆਂ ਚੀਜ਼ਾਂ ਦੀ ਟਰਾਈ ਕਰਦੇ ਹਾਂ ਆਪਾਂ। ਤੇ ਆਪਾਂ ਇਹਨੂੰ ਢੱਕ ਕੇ ਪਕਾ ਲਿਆ ਜੀ 7-8 ਮਿੰਟ। ਤੇ ਹੁਣ ਆਪਣੇ ਜਿਹੜੇ ਟਮਾਟਰ ਬਿਲਕੁਲ ਸੌਫਟ ਹੋ ਗਏ ਆ ਤੇ ਆਪਾਂ ਇਹਨਾਂ ਦੇ ਛਿਲਕੇ ਆ ਜਿਹੜੇ ਉਹ ਉਤਾਰ ਲਏ ਆ ਜੀ। ਸਾਰੇ ਛਿਲਕੇ ਠੰਡੇ ਹੋ ਕੇ ਉਤਾਰ ਲਾਂਗੇ ਆਪਾਂ, ਗਰਮ ਦੇ ਨਹੀਂ ਉਤਾਰੇ ਜਾਂਦੇ, ਤਾਂ ਆਪਾਂ ਬੇਫਿਕਰ ਹੋ ਕੇ ਜਦੋਂ ਠੰਡੇ ਹੋ ਜਾਂਦੇ ਉਦੋਂ ਸਾਰਿਆਂ ਦੇ ਛਿਲਕੇ ਉਤਾਰ ਲਾਂਗੇ ਜੀ। ਤੇ ਫਿਰ ਆਪਾਂ ਇਹਨਾਂ ਨੂੰ ਪੀਸਣ ਦੀ ਤਾਂ ਲੋੜ ਨਹੀਂ, ਵੈਸੇ ਹੀ ਆਪਾਂ ਕੌਲੀ ਨਾਲ ਜਾਂ ਤੁਸੀਂ ਹੋਰ ਕਿਸੇ ਚੀਜ਼ ਨਾਲ ਇਹਨਾਂ ਨੂੰ ਮੈਸ਼ ਕਰ ਲਿਓ। ਆਪਾਂ ਕੌਲੀ ਨਾਲ ਕੀਤਾ ਏ। ਜੇ ਆਪਾਂ ਇਹਨਾਂ ਨੂੰ ਪੀਸਦੇ ਤਾਂ ਉਵੇਂ ਜੇ ਕਰੰਚ ਜਿਹਾ ਨਹੀਂ ਆਉਂਦਾ ਵਿੱਚੋਂ, ਪਰ ਐਵੇਂ ਕਰਕੇ ਇਹ ਚਟਣੀ ਜਾਂ achaar ਆ ਬਹੁਤ ਟੇਸਟ ਬਣਦਾ ਏ। ਤੇ ਆਪਾਂ ਸਾਰੇ ਸੀਗੇ ਟਮਾਟਰ ਇਹਨਾਂ ਨੂੰ ਜੀ ਮੈਸ਼ ਕਰ ਲਿਆ ਏ। ਤੇ ਹੁਣ ਆਪਾਂ ਤੇਲ ਅੱਧੀ ਕੁ ਕੜਛੀ ਕੁ ਆਪਾਂ ਕਲਕਾ ਲਿਆ ਏ ਤੇਲ ਦਾ। ਤੇ ਹੁਣ ਆਪਾਂ ਜਿਹੜੀ ਟਮਾਟਰ ਆਪਾਂ ਪੀਸ ਕੇ ਰੱਖੇ ਆ ਹੁਣ ਉਹ ਪਾ ਦਿਆਂਗੇ ਇਹਦੇ ਵਿੱਚ। ਬਹੁਤ ਹੀ ਟੇਸਟ ਜਿਹਾ achaar ਬਣ ਕੇ ਤਿਆਰ ਹੁੰਦਾ ਹੈ, ਬਹੁਤ ਹੀ ਚਟਪਟਾ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ ਤੁਸੀਂ। ਇਹਦੇ ਲਈ ਆਪਾਂ ਮਸਾਲੇ ਲਏ ਨੋਰਮਲ ਨਮਕ ਆਹ, ਧਨੀਆ ਪਾਊਡਰ ਹੈ ਤੇ ਮਿਰਚਾਂ ਏ ਤੇ ਗਰਮ ਮਸਾਲਾ ਹੈ ਤੇ ਜੀਰਾ ਤੇ ਜਵੈਣ ਦਾ ਪਾਊਡਰ ਹੈ ਜੀ। ਤੇ ਆਪਾਂ ਵੱਡਾ ਚਮਚਾ ਲਿਆ ਏ ਚਟਣੀ ਦਾ, ਜਿਹੜੀ ਆਪਾਂ ਖੱਟੀ ਮਿੱਠੀ ਚਟਣੀ ਬਣਾ ਕੇ ਰੱਖਦੇ ਹੁੰਦੇ ਹਾਂ। ਤੇ ਅੱਧੀ ਕੌਲੀ ਆਪਾਂ ਲਈ ਹੈ ਜੀ ਸ਼ੱਕਰ ਦੀ। ਤੇ ਇਹ ਸਾਰੀਆਂ ਚੀਜ਼ਾਂ ਆਪਾਂ ਹੁਣ ਇਹਦੇ ਵਿੱਚ ਪਾ ਦਿਆਂਗੇ। ਤੇ ਆਪਣੇ ਟਮਾਟਰ ਲਗਭਗ ਅੱਧੇ ਹੋ ਗਏ ਆ ਪੱਕ ਪੱਕ ਕੇ। ਤੇ ਹੁਣ ਆਪਾਂ ਇਹ ਨੋਰਮਲ ਮਸਾਲੇ ਇਹਦੇ ਵਿੱਚ ਪਾ ਦਿਆਂਗੇ।
ਤੇ ਆਪਾਂ ਇਸ achaar ਨੂੰ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਇਹ ਘਿਓ ਨਹੀਂ ਛੱਡ ਦਿੰਦਾ। ਤੇ ਆਪਾਂ ਇਹਦੇ ਵਿੱਚ ਕੋਈ ਵੀ ਕਲਰ ਨਹੀਂ ਪਾਇਆ, ਪਰ ਇਹਦਾ ਕਲਰ ਨਾਰਮਲੀ ਜਿਹੜਾ ਨੈਚੁਰਲੀ ਕਲਰ ਸੀ ਇਹਦਾ ਬਹੁਤ ਜ਼ਿਆਦਾ ਲਾਲ ਆਇਆ ਸੀ, ਤਾਂ ਬਹੁਤ ਜ਼ਿਆਦਾ ਦੇਖਣ ਨੂੰ ਵੀ ਸੋਹਣਾ ਲੱਗਦਾ ਸੀਗਾ। ਤੇ ਆਪਾਂ ਸ਼ੱਕਰ ਵੀ ਇਹਦੇ ਵਿੱਚ ਪਾਤੀ ਹੈ ਜੀ, ਤੇ ਜਿਹੜੀ ਆਪਾਂ ਇਮਲੀ ਦੀ ਚਟਣੀ ਰੱਖੀ ਸੀਗੀ ਉਹ ਵੀ ਵਿੱਚ ਪਾਤੀ ਹੈ ਇਹਦੇ। ਇਹਦੇ ਨਾਲ ਚਟਪਟਾ ਫਲੇਵਰ ਆਊਗਾ ਵਿੱਚੋਂ। ਆਪਾਂ ਇਹਨੂੰ ਰੋਟੀ ਨਾਲ ਵੀ ਖਾ ਸਕਦੇ ਹਾਂ ਤੇ ਜਿਵੇਂ ਆਪਾਂ ਪਕੌੜੇ ਪਕੂੜੇ ਬਣਾਉਣੇ ਆ ਉਹਦੇ ਨਾਲ ਵੀ ਖਾ ਸਕਦੇ ਹਾਂ, ਕਿਉਂਕਿ ਇਹ ਖਰਾਬ ਨਹੀਂ ਹੁੰਦੀ, ਆਪਾਂ ਇਹਨੂੰ ਸਟੋਰ ਕਰਕੇ ਵੀ ਰੱਖ ਸਕਦੇ ਹਾਂ। ਤੇ ਚਟਣੀ ਆਪਣੀ ਬਣ ਕੇ ਤਿਆਰ ਹੋ ਗਈ ਹੈ ਜੀ, ਤੇ ਇਹਨੇ ਘਿਓ ਛੱਡਤਾ। ਤੇ ਠੰਡੀ ਕਰਕੇ ਤੁਸੀਂ ਕਿਤੇ ਢੱਕਣ ਵਾਲੇ ਡੱਬੇ ਦੇ ਵਿੱਚ ਪਾ ਕੇ ਇਹਨੂੰ ਰੱਖ ਲਿਓ। ਤੇ ਵੀਡੀਓ ਚੰਗੀ ਲਾਈਕ ਜ਼ਰੂਰ ਕਰਿਓ ਜੀ, ਚੰਗੀ ਲੱਗੀ ਤਾਂ। ਤੇ ਇਹਦੀ ਸ਼ੈਲਫ ਲਾਈਫ ਵਧਾਉਣ ਦੇ ਲਈ ਆਪਾਂ ਇਹਦੇ ਵਿੱਚ ਇੱਕ ਚਮਚਾ ਵਿਨੇਗਰ ਦਾ ਪਾਇਆ ਹੈ। ਤੇ ਹੁਣ ਆਪਾਂ ਇਹਨੂੰ ਸਟੋਰ ਕਰਕੇ ਬਿਲਕੁਲ ਠੰਡੀ ਹੋ ਗਈ ਰੱਖ ਦਿਆਂਗੇ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ, ਚੰਗੀ ਲੱਗੀ ਤਾਂ। ਤੇ ਮਿਲਦੇ ਹਾਂ ਤੁਹਾਨੂੰ ਇੱਕ ਹੋਰ recipe ਦੇ ਨਾਲ, ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।